ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਮੌਸਮ ਕਹਿੰਦੇ ਵੀ ਆ ਗਿਆ ਗਰਮੀ ਦਾ, ਗਰਮੀ ਹੋ ਗਈ ਜੀ ਬਹੁਤ ਜ਼ਿਆਦਾ। ਤੇ ਹੁਣ ਤੁਹਾਨੂੰ ਹੁਣ ਵੀ ਦੇਖ ਲਓ, ਗਰਮੀ ਓ ਗਰਮੀ ਹੋਇਆ ਪਿਆ। ਡੰਗਰਾਂ ਵੱਲ ਤੋਂ ਆਇਆ ਦਾ ਕੰਮ ਕੁੰਮ ਨਿਬੇੜ ਕੇ ਜੀ, ਤੇ ਉਹਦੇ ਕਰਕੇ ਹੁਣ ਮਾੜਾ ਮੋਟਾ ਕਹਾਣੇ ਵੀ ਬੰਦਾ ਚਲੋ 10 ਮਿੰਟ ਕਿਤੇ ਦੁਪਹਿਰ ਨੂੰ ਘੰਟਾ ਚਲਾ ਲਿਆ। ਵੈਸੇ ਜ਼ਿਆਦਾ ਤਾਂ ਹੈ ਕੰਮ ਖਰਾਬ ਹੈ ਏਸੀ ਵਾਲਾ। ਮੈਂ ਮੁੱਕਦੀ ਗੱਲ ਆਉਂਦੀ ਹੈ ਜੀ ਏਸੀ ਪਰ। ਏਸੀ ਦੀ ਗੱਲ ਚੱਲਣੀ ਆ ਜੀ, ਏਸੀ ਦੀ ਗੱਲ ਪਹਿਲਾਂ ਇਹ ਗੱਲ ਇੱਦਾਂ ਹੈ ਵੀ ਜਿੱਦਾਂ ਹੁਣ ਮੰਨ ਲਓ ਬਹੁਤਾ ਤਾਂ ਏਸੀ ਕਰਦਾ ਜੀ ਖਰਾਬ, ਵੀ ਆਪਾਂ ਹਰ ਟਾਈਮ ਏਸੀ 'ਚ ਬੈਠੇ ਰਹੀਏ, ਉਹ ਵੀ ਕੰਮ ਖਰਾਬ ਆ, ਹੈ ਨਾ। ਵੀ ਕਦੇ ਕਦਾਈ ਚਲੋ ਮੰਨਿਆ ਵੀ ਜਿੱਦਾਂ ਹੁਣ ਦੁਪਹਿਰ ਨੂੰ 2 ਘੰਟੇ ਚਲਾ ਲਿਆ, ਉਹ ਵੀ 25 ਕੁ ਪਰ ਚਲਾਵੇ ਬੰਦਾ, 25, 24 ਬਸ ਇੱਥੇ ਕੁ ਜੇ ਚਲਾਵੇ। ਜਿਹੜਾ ਆਪਾਂ ਕਰ ਲੈਂਦੇ ਆ ਨਾ ਜੀ ਵੀ ਹਾਂ ਕਰ ਲਿਆ ਜੀ 16 ਪਰ, ਵੀ ਚੱਲਣ ਦੇ ਚਿਲਡ ਬਣਾ ਤਾ ਕਮਰਾ, ਉਹ ਫਿਰ ਬਿਮਾਰੀਆਂ ਦਾ ਘਰ ਹੋ ਜਾਂਦਾ। ਟੈਂਪਰੇਚਰ ਉਨਾ ਕੁ ਰੱਖੋ ਵੀ ਜਦ ਜੇ ਆਪਾਂ ਮੰਨ ਲਓ ਹੁਣ ਬਾਹਰ ਵੀ ਨਿਕਲਣਾ ਪੈ ਗਿਆ, ਵੀ ਬਹੁਤਾ ਜ਼ਿਆਦਾ ਸਰੀਰ ਨੂੰ ਫਰਕ ਨਾ ਪਵੇ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਸਮਝ ਹੁੰਦੀ ਆ, ਹਰੇਕ ਦਾ ਆਪਣਾ ਆਪਣਾ ਕੰਮਕਾਰ ਹੁੰਦਾ। ਜਾਣੀ ਸਾਨੂੰ ਤਾਂ ਹੁਣ ਗਰਮੀ 'ਚ ਕੰਮ ਕਰਨਾ ਪੈਂਦਾ, ਤਾਂ ਕਰਕੇ ਮੈਂ ਕਹਿੰਦਾ ਇਹ ਵੀ ਅਸੀਂ ਤਾਂ ਨੋਰਮਲ ਹੀ ਰੱਖੀਦਾ ਕੰਮ। ਵੀ ਜੇ ਮੰਨ ਲਓ ਹੁਣ ਅਸੀਂ ਫੁੱਲ ਚਿਲਡ ਏਸੀ 'ਚ ਬੈਠੇ ਰਹੂੰਗੇ, ਇੱਕ ਗੱਲ ਆ ਸੋਚਣ ਦੀ, ਮੰਨ ਲਓ ਫੁੱਲ ਚਿਲਡ ਏਸੀ ਛੱਡ ਲਿਆ ਜੀ ਆਣ ਕੇ ਦੁੱਧ ਤੇ, ਹੈ ਨਾ, ਨਿਕਲੇ ਜੀ ਸ਼ਾਮ ਨੂੰ 5 ਵਜੇ ਬਾਹਰ, ਫਿਰ ਕੰਮ ਨਹੀਂ ਜੀ ਹੋਣਾ। ਜਿੱਦਾਂ ਹੁਣ ਕਿਉਂਕਿ ਸਾਡਾ ਗਰਮੀ ਵਾਲਾ ਕੰਮ ਆ, ਮੰਨ ਲਓ ਹੁਣ ਜ਼ੋਰ ਦਾ ਹਾਰਡ ਵਰਕ ਆ, ਫਿਰ ਕਿੱਥੇ ਜੀ, ਫਿਰ ਤਾਂ ਮਾੜਾ ਜਿਹਾ ਪਸੀਨਾ ਆਏਗਾ ਨਾ, ਜਦੇ ਐਡੀ ਜੀਭ ਨਿਕਲ ਜੇ ਕਰਨੀ, ਠੀਕ ਹੈ ਨਾ। ਵੀ ਕੰਮ ਦੇ ਅਕੋਰਡਿੰਗ ਆ ਕਈ ਬੰਦਿਆਂ ਦਾ। ਹੁਣ ਕਈ ਬੰਦਿਆਂ ਨੂੰ ਜਿੱਦਾਂ ਹੁਣ ਆਫਿਸ ਆ ਕੋਈ ਕਿਸੇ ਦਾ ਭਾਈ, ਆਫਿਸ ਦਾ ਕੰਮ ਆ ਉੱਥੇ, ਮੰਨ ਲਓ ਬੈਂਕ ਦਾ ਕੰਮ ਆ, ਬੈਂਕ 'ਚ ਤਾਂ ਫਿਰ ਰਹਿਣਾ ਹੀ ਪੈਂਦਾ ਏਸੀ 'ਚ, ਹੈ ਨਾ। ਵੀ ਹਰੇਕ ਦਾ ਆਪਣਾ ਆਪਣਾ ਸਿਸਟਮ ਆ, ਪਰ ਜਿੱਥੇ ਤੱਕ ਸਾਡਾ ਕੰਮ ਆ, ਸਾਡੀ ਲਾਈਨ ਆ, ਸਾਡੀ ਲਾਈਨ 'ਚ ਤਾਂ ਬੰਦਾ ਮੰਨ ਲਓ ਵੀ ਨੋਰਮਲ ਜਿਹਾ ਜੇ ਰਹਿਣਾ ਏਸੀ 'ਚ ਤਾਂ ਨੋਰਮਲ ਜਿਹਾ ਰਹੇ, ਬਹੁਤਾ ਚਿਲਡ ਕਰਿਆ ਵਾ ਵੀ ਕੰਮ ਖਰਾਬ ਹੀ ਆ ਜੀ। ਤੇ ਬਾਕੀ ਗੱਲ ਮੁੱਕਦੀ ਇੱਦਾਂ ਜੀ ਵੀ ਏਸੀ ਜੈਸਮੀਨ ਨੇ ਖੁਲਾ ਤਾ ਤਾ ਜੀ ਸਿਆਲ 'ਚ। ਖੁਲਾਇਆ ਏਸੀ ਜੈਸਮੀਨ ਨੇ ਖੁਲਾ ਤਾ ਤਾ ਜੀ। ਕਹਿੰਦੀ ਵੀ ਮੈਂ ਲਾਉਣਾ ਨਹੀਂ ਹੁਣ। ਹੁਣ ਮੈਂ ਕਿਹਾ ਵੀ ਚੱਲ ਮਾੜੀ ਜਿਹੀ ਸਮਝਾਈ ਆ। ਉਹ ਮੈਂ ਕਿਹਾ ਵੀ ਦੁਪਹਿਰ ਨੂੰ ਘੜੀ ਘੰਟਾ ਆਰਾਮ ਕਰਨਾ ਹੁੰਦਾ, ਵੀ ਚੱਲ ਮਾੜਾ ਮੋਟਾ ਨੇ ਹੌਲੀ ਲਾ ਲੇ ਕਰੂੰਗੇ ਘੱਟ ਕਰਕੇ, ਵੀ ਮੈਂ ਹੌਲੀ ਹੌਲੀ ਹੁਣ ਪਤਿਆਈ ਆ ਜੀ ਉਹ। ਤੇ ਤਾਂ ਉਹ ਬਹੁਤ ਔਖੀ ਮੰਨੀ ਆ ਜੀ, ਏਸੀ 'ਚ ਰਹਿੰਦੀ ਨਹੀਂ ਹੈ। ਉਹ ਹੈਗੀ ਆ ਕੂਲਰ ਕਾਲਰ ਵਾਲੀ ਹਵਾ 'ਚ ਖੁਸ਼ ਰਹਿ ਕੇ ਜ਼ਿਆਦਾ। ਤੇ ਚਲੋ ਬਾਕੀ ਬੰਦੇ ਦੀ ਆਪਣੀ ਆਪਣੀ ਆਦਤ ਬਣ ਜਾਂਦੀ ਆ ਜਿਵੇਂ ਸ਼ੁਰੂ ਤੋਂ, ਹੈ ਨਾ। ਹੁਣ ਏਸੀ ਅੱਜ ਮਨਾਈ ਆ ਜੀ ਜੈਸਮੀਨ, ਤੇ ਹੁਣ ਫਿੱਟ ਕਰਨ ਆ ਰਿਹਾ ਜੀ ਸਾਡਾ ਰਿਸ਼ਤੇਦਾਰ ਹੀ ਕਹਿ ਲਓ, ਮਾਲਾਂ ਤੋਂ, ਅਮਨ ਬਾਈ।
ਤੇ ਉਹ ਪਹਿਲਾਂ ਤੋਂ ਬਾਈ ਜਾਣਦਾ ਮੈਨੂੰ, ਵਿਆਹ ਤੋਂ ਪਹਿਲਾਂ ਤੋਂ, ਤੇ ਤਾਂ ਕਰਕੇ ਵੀ ਉਹਦੇ ਗੱਲ ਦਾ ਫਿਰ ਹੁਣ ਬਾਈ ਉਹ ਕਹਿ ਸਕਦੇ ਹਨਾ ਅਗਲੇ ਨੂੰ। ਤੇ ਉਹ ਆ ਰਿਹਾ ਜੀ ਬਾਈ ਸਰਵਿਸ ਕਰਨ। ਟਾਈਮ ਵੈਸੇ ਹੁਣ ਸ਼ਾਮ ਹੋ ਗਈ ਆ, ਹਨੇਰਾ ਹੋ ਚੱਲਿਆ। ਤੇ ਉਹਦੇ ਆਏ ਤੇ ਫਿਰ ਆਪਾਂ ਕਰਦੇ ਆ ਜੀ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਕੀ ਹੁੰਦਾ ਹਨਾ। ਕਰਦੇ ਆ ਜੀ ਅਸੀਂ ਫਿੱਟ। ਆ ਜਾਓ ਫਿਰ ਚੱਲਦੇ ਆ ਜੀ ਅੱਗੇ। ਇਹ ਕਾਹਦੇ ਵਾਸਤੇ ਹੁੰਦਾ ਜੀ ਵੈਸੇ?
ਹੋਮ ਸਰਵਿਸ ਆ ਬਾਈ, ਇਹ ਮਿੱਟੀ ਮੁੱਟੀ ਕੱਢ ਦਿੰਦੀ ਹੈ।
ਅੱਛਾ, ਐਨ ਮਤਲਬ ਅੰਦਰ ਤੱਕ ਜਾ ਕੇ।
ਐਂ ਨਾ ਬਾਈ ਵਾਸ਼ ਹੋ ਜਾਂਦਾ ਇਹਦੇ ਨਾਲ।
ਹਾਂ ਜੀ ਹਾਂ। ਅਸੀਂ ਪਹਿਲਾਂ ਕਰਾਈ ਤੀ ਜੀ, ਜਦ ਉਹਨੇ ਤਾਂ ਬੰਦੇ ਨੇ ਮਾਰੇ ਨਹੀਂ, ਮੈਂ ਕਹਿੰਦਾ ਅੱਧੇ ਮਾਰਦੇ ਹੀ ਨਹੀਂ ਹੋਣੇ, ਅੱਧੇ ਮਾਰਦੇ ਹੀ ਨਹੀਂ ਫਿਰ।
ਬਾਈ ਮਾਰਦੇ ਨਹੀਂ, ਮਾਰਦੇ ਨਹੀਂ ਬਾਈ। ਅਗਲਾ ਕਹਿੰਦਾ ਕਾਹਨੂੰ 200 ਰੁਪਏ ਖਰਾਬ ਕਰਨੇ।
ਹਾਂ, ਇਹ ਵੀ ਗੱਲ ਠੀਕ ਆ। ਆਹੋ, ਜਿਹੜੀ ਪ੍ਰੋਪਰ ਸਰਵਿਸ ਆ, ਹਾਂ, ਇਹਨੇ ਜਾਣਾ ਹੁੰਦਾ।
ਨਾਲੇ ਫਿਰ ਸਮੈਲ ਹਟਾ ਦੇਣੀ ਬਾਈ ਇਹਨੇ, ਸਮੈਲ ਦਾ ਵੀ ਫਰਕ ਪਾ ਦੇਣਾ।
ਹਾਂ ਜੀ, ਹਾਂ ਹਾਂ, ਬਿਲਕੁਲ ਬਿਲਕੁਲ। ਅੱਧੇ ਤਾਂ ਇਦਾਂ ਹੀ ਪਾਣੀ ਜਾਂ ਮਾਰ ਕੇ ਬਸ ਲਓ ਜੀ ਸਰਵਿਸ ਹੋ ਗਈ, ਸਹੀ ਗੱਲ ਹੈ।
ਕੋਈ ਫਾਇਦਾ ਨਹੀਂ।
ਨਹੀਂ, ਆਹ ਤਾਂ ਸਿਸਟਮ ਮੈਂ ਪਹਿਲਾਂ ਕਰਾਈ ਤੀ ਜਦ ਉਹਨੇ ਮਾਰਿਆ ਹੀ ਨਹੀਂ ਹੈ, ਮੈਂ ਤਾਂ ਹੀ ਦੇਖਾਂ ਮੈਂ ਇਹ ਕਿਆ ਚੀਜ਼ ਆ।
ਆਪਾਂ ਕਰਨ ਲੱਗ ਗਏ ਬਾਈ, ਪਹਿਲਾਂ ਮੈਂ ਵੀ ਨਹੀਂ ਕਰਦਾ ਹੁੰਦਾ ਤਾ, ਮੈਂ ਸ਼ੁਰੂ ਕਰ ਮੈਂ ਕੁਛ ਨਹੀਂ ਹੁੰਦਾ ਯਾਰ, ਠੀਕ ਨਹੀਂ?
ਹਾਂਜੀ ਹਾਂ ਹਾਂ, ਨਾ ਨਾ ਠੀਕ ਹੈ ਜੇ।
ਜੇ ਅਗਲੇ ਦਾ ਕੋਈ ਬਚਦਾ ਫਿਰ ਕਰੋ।
ਬਿਲਕੁਲ ਬਿਲਕੁਲ, ਹਾਂ ਜੀ।
ਪਤਾ ਕਿਆ ਗੱਲ ਹੈ, ਇਹ ਜ਼ਿਆਦਾਤਰ ਉਹਦੇ ਵਾਸਤੇ ਯੂਜ਼ ਕਰਦੇ ਆ ਅਸੀਂ, ਮਤਲਬ ਕਿ ਜੇ ਮਾੜਾ ਮੋਟਾ ਗੰਦ ਹੋਵੇ ਨਾ ਵੀ ਇੱਕ ਤਾਂ ਸਮੈਲ ਹੀ ਹਟਾ ਦੇਣਾ, ਹੁਣ ਸਮੈਲ ਹੀ ਜੀ ਸੀ।
ਹਾਂਜੀ ਹਾਂ ਹਾਂ। ਨਹੀਂ, ਬਹੁਤ ਫਰਕ ਆ ਯਾਰ ਅੰਦਰ ਦਾ ਪਾਣੀ ਦਾ। ਪਾਣੀ ਜਮਾਂ ਹੀ ਪਹਿਲਾਂ ਨਾਲੇ ਐਨ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰਿਆ ਆ, ਫੇਰ ਵੀ ਦੇਖ ਲਓ ਦੁਬਾਰਾ ਫੇਰ ਇਹਨੇ ਗੰਦ ਕੱਢਤਾ ਸਾਰਾ।
ਗੰਦ ਕੱਢਦੀ ਹੈ ਨਾ।
ਹਾਂ
ਹੁਣ ਜਿਹੜਾ ਜੰਮ ਗਿਆ ਐਨ ਪ੍ਰੋਪਰ ਗੱਚ ਹੋ ਗਿਆ, ਉਹ ਵੀ ਖੋਰ ਕੇ ਕੱਢਤਾ ਉਹਨੇ।
ਹਾਂ ਜੀ, ਉਹ ਵੀ ਫੋਰ ਕੇ।
ਮਤਲਬ ਕਿ ਕਹਿ ਲਓ ਵੀ ਹੁਣ ਜੇ ਅਗਲੇ ਨੇ ਪਹਿਲਾਂ ਨਹੀਂ ਕਰੀ ਹੈਗੀ, ਉਹੀ ਵੱਜਿਆ ਹੋਊਗਾ ਵੀ ਜ਼ਿਆਦਾ ਡੂੰਘਾ ਵਾਲਾ, ਹੋਰ ਕੋਈ ਨਹੀਂ ਕੱਢਣਾ ਇਹਨੇ।
ਹਾਂ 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 ਹਾਂ, ਬਿਲਕੁਲ ਬਿਲਕੁਲ, ਹਾਂ। ਉਹ ਜਿੱਦਾਂ ਪਿਛਲੀ ਵਾਰ ਸਰਵਿਸ ਮਾ ਰਹਿ ਵੀ ਗਿਆ ਹੋਵੇ ਮਾਲ, ਇਹਨੇ ਉਹ ਵੀ ਪੱਟ ਦੇਣਾ।
ਹਾਂ, ਪੱਟ ਦੇਣਾ, ਗਾਹਾਂ ਵਾਸਤੇ ਨਿਕਲ ਜਾਣਾ ਉਹ।
ਹਾਂ, ਗਾਹਾਂ ਵਾਸਤੇ ਸਾਫ।
ਜੇ ਹੁਣ ਨਹੀਂ ਨਿਕਲੂਗਾ, ਗਾਹਾਂ ਨੂੰ ਨਿਕਲਦਾ ਜਾਊਗਾ ਉਹ, ਪੱਟ ਦੇਣਾ, ਪੱਟ ਕੇ ਛੱਡ ਦੇਣਾ ਇਹਨੇ।
ਹਾਂ, ਬਿਲਕੁਲ ਬਿਲਕੁਲ, ਹਾਂ ਜੀ, ਇਹ ਤਾਂ ਹੈ। ਲਓ ਜੀ, ਸਰਵਿਸ ਚੱਲ ਰਹੀ ਹੈ ਏਸੀ ਦੀ। ਇਹ ਤਾਂ ਵੈਸੇ ਪਹਿਲਾਂ ਤਾਂ ਸਲਾਹ ਹੈ ਨਹੀਂ ਤੀ ਜੀ ਲਾਉਣ ਦੀ, ਪਹਿਲਾਂ ਸਲਾਹ ਤੀ ਵੀ ਚੱਲ ਇੱਧਰ ਬਾਈ ਵਾਲੇ ਕਮਰੇ 'ਚ ਲਾ ਦੂੰਗੇ।
ਹਾਂ, ਉਹ ਵੀ ਸਹੀ ਤਾਂ।
ਹਾਂ ਜੀ, ਫੇਰ ਹੁਣ ਘਰ ਦੇ ਕਹਿੰਦੇ ਵੀ ਇੱਕ ਟਾਕੀ ਤਾਂ ਹੁਣ ਵੱਢ ਹੋਈ ਵੀ ਉਹ ਆ, ਵੀ ਆ ਵੀ ਵੱਢ ਹੋ ਜਣੀ।
ਆਪ ਦੁਬਾਰਾ ਦੁਬਾਰਾ ਕਾਹਨੂੰ ਵੱਢੀ ਜਾਂਦੇ ਆ। ਨਹੀਂ, ਸਹੀ ਆ ਬਾਈ ਉਹ।
ਹਾਂ ਜੀ ਹਾਂ, ਫੇਰ ਮੈਂ ਕਿਹਾ ਚੱਲ ਇੱਧਰ ਦੂਆ ਸਪਰੇਟ ਲਾ ਲੂੰਗੇ ਲਿਆ ਕੇ।
ਉਹ ਤਾਂ ਬਾਈ ਸਹੀ ਕਰਿਆ।
ਹਾਂ ਜੀ ਹਾਂ ਹਾਂ, ਟਾਕੀਆਂ ਵੀ
ਫਿਰ ਆਇਆ ਨਾ ਵੀ ਘਰ ਦੀਆਂ ਟਾਕੀਆਂ ਵੀ ਖਰਾਬ ਕਰੋ, ਬਰਬਾਦੀ ਵੀ ਕਰੋ, ਉਹ ਵੀ ਕੋਈ ਫਾਇਦਾ ਨਹੀਂ।
ਖਰਾ। ਹਾਂ ਜੀ ਹਾਂ ਹਾਂ ਹਾਂ, ਔਖਾ ਹੋ ਜਾਂਦਾ ਫਿਰ।
ਆਹ ਦੇਖੋ ਜੀ, ਆਰ ਪਾਰ ਹੋ ਗਈ ਆ ਸਪਰੇਅ ਜੀ ਐਨ। ਐਨ ਅੰਦਰ ਤੱਕ ਸਫਾਈ ਕਰਤੀ ਨੇ। ਵਾਹ ਜੀ ਵਾਹ। ਅਸਲ 'ਚ ਸਰਵਿਸ ਦਾ ਸਵਾਦ ਐਤਕੀ ਉਹ ਆਇਆ ਏ। ਪਿਛਲੀ ਵਾਰ ਤਾਂ ਹਾਂ ਹਾਂ ਜੀ, ਮੈਂ ਉਹੀ ਕਹਿੰਦਾ ਵੀ ਅੰਦਰ ਤੱਕ ਐਨ ਪੱਟ ਕੇ ਰੱਖਤਾ।
ਬਾਈ ਮਿੱਟੀ ਨਿਕਲ।
ਬਹੁਤ ਮਿੱਟੀ ਨਿਕਲਦੀ ਹੈ ਯਾਰ।
ਇਹੀ ਫਰਕ ਹੈ ਇਹਦਾ।
ਹਾਂ। ਪਿਛਲੀ ਵਾਰ ਤਾਂ ਇੰਨੀ ਕੁ ਦੇਰ, ਜਿੰਨੀ ਕੁ ਦੇਰ ਚ ਆਪਾਂ ਨੇ ਫੋਕਾ ਪਾਣੀ ਮਾਰਿਆ, ਇੰਨੀ ਦੇਰ ਚ ਤਾਂ ਪੂਰੀ ਸਰਵਿਸ ਕਰਕੇ ਲੰਘ ਗਿਆ ਤਾ ਪਤੰਦਰ।
ਮੈਂ ਉਹੀ ਕਰਦੇ ਆ ਉਹ।
ਚਲੋ ਆਏਂ ਹੋ ਜਾਂਦਾ, ਹੁਣ ਬੰਦੇ ਦਾ ਨਾਮ ਕਾਹਨੂੰ ਲੈਣਾ ਕਿ ਨਹੀਂ?
ਚਲੋ ਠੀਕ ਹੈ, ਜੋ ਹੈਗਾ।
ਹਾਂ, ਬਿਲਕੁਲ।
ਅਗਲੇ ਦੀ ਸੋਚਣੀ ਹੈ।
ਬਿਲਕੁਲ, ਬਿਲਕੁਲ, ਹਾਂ। ਪਰ ਆਏਂ ਆ ਵੀ ਹਾਂਜੀ।
ਹੁਣ ਮੈਂ ਕਰਕੇ ਆਇਆ ਹੋਇਆ। IIT, ਹਾਂਜੀ। ਜੇ ਆਪਾਂ ਪੈਸੇ ਲੈਣੇ ਨਾ, ਫੇਰ ਗਲਤੀ ਨਹੀਂ ਕਰਨਾ ਚਾਹੀਦਾ।
ਹਾਂ।
ਠੀਕ ਨਹੀਂ ਉਹਨਾਂ ਦੇ। ਹੁਣ ਮੈਂ ਉਹਨਾਂ ਦੇ, ਮੈਂ ਗਿਆ ਤਾਂ ਤੁਹਾਡਾ ਜੈਸਮੀਨ ਦਾ ਫੋਨ ਆਇਆ ਤਾ ਮੈਨੂੰ।
ਹਾਂਜੀ, ਹਾਂਜੀ, ਹਾਂਜੀ।
ਮੈਂ ਕਿਹਾ ਵੀ ਮੈਂ ਜ਼ਬਾਨ ਦਈ ਵੀ ਉੱਧਰ, ਹਾਂਜੀ। ਪ੍ਰੋਫੈਸਰ ਦਾ IIT।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਦੇ ਮੈਂ ਗਿਆ ਉੱਥੇ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਣੇ ਬੰਦੇ ਦੇ ਫਿਰ ਵੀ ਲੇਟ।
ਆਹੋ, ਆਪਣੇ ਬੰਦੇ ਦਾ ਚਲੋ ਘੰਟਾ ਘੜੀ ਲੇਟ ਫੇਟ ਵੀ ਚੱਲ ਜਾਂਦਾ। ਹਾਂ।
ਜਿਹਨੂੰ ਆਪਾਂ ਜ਼ਬਾਨ ਦਈ ਵੀ ਉਹਨਾਂ ਦੇ ਜਾਣਾ ਜ਼ਰੂਰੀ ਹੈ।
ਬਿਲਕੁਲ, ਬਿਲਕੁਲ, ਹਾਂ, ਇਹ ਤਾਂ ਹੈ ਜੀ। ਇੱਕ ਸਾਡੇ ਨਾ ਉਰੇ ਯਾਰ ਵੋਲਟੇਜ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਗਰਮੀਆਂ 'ਚ।
90 ਅੱਪ ਦਾ ਸਟੈਬਲਾਈਜ਼ਰ।
ਹਾਂਜੀ।
90 ਦਾ ਸਟੈਬਲਾਈਜ਼ਰ, 90 ਅੱਪ ਦਾ ਲਓ।
ਅੱਛਾ ਜੀ, ਉਹਦੇ ਨਾਲ ਚੱਲੂ ਵਧੀਆ?
ਚੱਲੀ ਜਾਣਾ ਵਧੀਆ ਉਹਦੇ ਨਾਲ।
ਅੱਛਾ।
90 ਤੱਕ ਵੋਲਟੇਜ ਨੂੰ ਡ੍ਰੌਪ ਜੇ ਹੋ ਜਾਵੇ ਨਾ, ਉੱਥੇ ਤੱਕ ਚਲਾਈ ਜਾਂਦਾ ਉਹ।
ਹਾਂ, ਹਾਂ। 90 ਤੱਕ ਵੀ ਚਲਾਈ ਜਾਂਦਾ, ਅੱਛਾ ਜੀ। ਵੈਸੇ ਹੁਣ ਦੇਖਦੇ ਆ, ਸ਼ਾਇਦ ਪਾਸ ਹੋ ਗਿਆ ਸਾਡੇ ਟਰਾਂਸਫਾਰਮਰ।
ਸਾਡੇ ਪਿੰਡ ਦਾ ਤਾਂ ਬੇੜਾ ਪਾਰ ਹੋ ਗਿਆ।
ਹਾਂਜੀ।
ਸਾਡੇ ਤਾਂ ਲੱਗ ਗਏ।
ਅੱਛਾ।
ਤਾਂ ਪਿਛਲੀ ਵਾਰ ਲਵਾ ਲਿਆ ਮੁੰਡਿਆਂ ਨੇ ਪੈਸੇ ਪੂਸੇ ਇਕੱਠੇ ਕਰਕੇ।
ਹਾਂ, ਹਾਂ, ਹਾਂ।
ਕਰਾ ਤਾ ਕੰਮ।
ਨਹੀਂ ਵਧੀਆ ਯਾਰ, ਉਹ ਤਾਂ ਕੰਮ ਹੋ ਜਵੇ ਨਾ ਜਿਹੜਾ ਟਾਈਮ ਨਾਲ। ਹੁਣ ਸਾਡੇ ਵੀ ਹੋ ਗਿਆ ਵੈਸੇ ਪਾਸ ਤਾਂ, ਦੇਖਦੇ ਆ ਹੁਣ ਲੱਗਦਾ ਕਿੱਦਾਂ।
ਅੱਧੇ ਇੰਚੀ ਦੇ ਲਈ ਉੱਤੇ ਜਾ ਕੇ। ਇੱਥੇ ਹਾਰਡਵੇਅਰ ਦੀ ਦੁਕਾਨ ਕਿੱਥੇ ਬਾਈ?
ਹਾਰਡਵੇਅਰ ਦੀ ਤਾਂ ਜੀ ਉਹ ਟਾਹਲੀਆਂ ਕੋਲ ਤੇ ਮਿਲ ਸਕਦੇ।
ਖਿੱਚ, ਖਿੱਚ, ਖਿੱਚ। ਗਾਹਾਂ ਹੁਣ ਕਰ, ਹੁਣ ਕਰ।
ਜੇਲ੍ਹ ਕੋਲ ਤੇ।
ਕੋਈ ਨਹੀਂ, ਮੈਂ ਹੀ ਜਾਂਦਾ ਇਹਦੇ ਨਾਲ, ਇਹਨੂੰ ਪਤਾ ਨਹੀਂ ਲੱਗਦਾ। ਅੰਦਰ ਕਰ ਦੇ, ਅੰਦਰ ਕਰ ਦੇ, ਅੰਦਰ ਕਰ ਦੇ, ਅੰਦਰ ਕਰ ਦੇ। ਉਧਰ ਦੇ ਮਾਰ ਹੱਥ, ਉਧਰ ਦੇ, ਉਧਰ ਦੇ। ਇੱਕ ਸਾਈਡ ਤੇ,
ਇੱਕ ਸਾਈਡ ਤੇ ਬੁੱਗੇ, ਇੱਕ ਸਾਈਡ ਤੇ। ਆ ਫੱਟੀ ਜੀ ਨਹੀਂ, ਬਾਅਦ ਮਾ ਲਾ ਲੂੰਗੇ।
ਨਹੀਂ, ਨਹੀਂ, ਨਹੀਂ।
ਅੱਛਾ, ਇਹ ਵੀ ਠੀਕ ਆ, ਠੀਕ ਆ।
ਆਹ ਫਿਰ ਇਹਨੇ ਔਖਾ ਕਰਨਾ। ਥੱਲੇ ਡੰਡਾ ਲਾ ਦੇ ਕੋਈ, ਪਿੱਛੇ ਡੰਡਾ ਲਾ ਦੇ ਕੋਈ।
ਕੋਈ ਇੱਥੇ ਦੇ ਲਾ ਦੇ ਬੁੱਗੇ ਕੋਈ ਡੰਡਾ ਜਿਹਾ।
ਲਓ ਜੀ, ਏਸੀ ਪਹਿਲਾਂ ਖੋਲ ਕੇ ਰੱਖਤਾ ਤਾਂ ਇਹ ਠੰਡ ਕਰਕੇ, ਹੁਣ ਨਾਲੇ ਤਾਂ ਕਰਾਤੀ ਦੀ ਸਰਵਿਸ, ਨਾਲੇ ਹੁਣ ਲੱਗੇ ਦੁਬਾਰਾ ਫਿੱਟ ਕਰਨ।
ਹੋਰ ਮਾਰ ਖਿੱਚ ਖਿੱਚ ਕੇ ਠੱਕਾ ਧੱਕਾ ਮਾਰ।
ਸਰਵਿਸ ਕਰਨਾ ਵੀ ਸਿੱਖ ਗਏ ਤੇ
ਹੈ।
ਲੈ ਸਾਨੂੰ ਸਿੱਖਣੇ ਦੀ ਕਿਆ ਲੋੜ ਆ, ਬੰਦਾ
ਮੈਂ ਸਰਵਿਸ
ਚੱਕ ਉੱਪਰ ਨੂੰ, ਚੱਕ ਉੱਪਰ ਨੂੰ।
ਸਾਡਾ ਘਰ ਦਾ।
ਤੁਹਾਡਾ ਸਾਲਾ ਸਾਹਿਬ।
ਨਹੀਂ, ਉਹ ਹੁਣ ਚਾਹੇ ਜੋ ਮਰਜ਼ੀ ਆ, ਚਾਹੇ ਅਸੀਂ ਤਾਂ ਹੁਣ ਹਾਣ ਪ੍ਰਮਾਣ ਆ ਤਾਂ ਪਹਿਲਾਂ ਦੇ ਹੀ ਜਾਣਦੇ, ਵਿਆਹ ਤੇ ਪਹਿਲਾਂ ਦੇ ਇੱਕ ਦੂਜੇ ਨੂੰ।
ਕੱਟ ਕਰ। ਬਸ ਬਸ ਬਸ।
ਓਕੇ।
ਹੋਰ ਕਿਆ ਵੀ ਅਸੀਂ ਤਾਂ ਹੁਣ ਚਾਹੇ ਭਾਈ ਯਾਰ ਦੋਸਤ ਕਹਿ ਲਓ, ਜੋ ਮਰਜ਼ੀ।
ਹੁਣ ਤਾਂ ਜਿਹੜਾ ਕੋਈ ਮਰਜ਼ੀ ਕਹੀ ਜਾਓ।
ਹਾਂ, ਵੀ ਸਰਵਿਸ ਕਰਨੀ ਤਾਂ ਤਾਂ ਸਿੱਖੀ ਹੈ ਵੀ ਜੇ ਭਾਈ ਬਾਹਰ ਦੇ ਬੰਦੇ ਚਲਾਈਏ।
ਹਾਂ, ਵੀ ਨਾ ਕਰਦਾ ਹੋਵੇ ਭਾਈ, ਆਉਂਦਾ ਨਹੀਂ ਹੈਗਾ, ਫੇਰ ਤਾਂ ਗੱਲ, ਹਾਂ ਹਾਂ, ਫੇਰ ਤਾਂ ਗੱਲ ਕਿਤੋਂ
ਬੰਦਾ ਸਾਡਾ ਸਰਵਿਸ ਵਾਲਾ ਘਰ ਦਾ ਏ।
ਕੋਈ ਨਹੀਂ, ਸਿਰਫ ਇੱਕ ਦੋ ਦਿਨ ਲਾਰੇ ਲਾਉਂਦਾ, ਉਹ ਤੋਂ ਬਾਅਦ ਆ ਜਾਂਦਾ।
ਰਹੇਗਾ।
ਲੈ
ਲਾਰਾ ਲੂਰਾ ਕੋਈ ਨਹੀਂ ਲਾਇਆ ਹੈਗਾ, ਜਦ ਵੀ ਕਹਿ।
ਦਊਗਾ।
ਪਤਾ
ਹਾਂ,
ਹਾਂ, ਆ ਗਿਆ ਆ ਗਿਆ। ਫਿਰ ਅਗਲੇ ਦਿਨ ਪੁੱਛ ਕੇ ਆਇਆ ਨਹੀਂ, ਉਹ ਕੰਮ ਪੈ ਗਿਆ ਤਾਂ ਜ਼ਰੂਰੀ, ਤੂੰ ਤਾਂ ਸਮਝਦਾਰ ਹੁਣ ਤੂੰ ਤਾਂ ਸਮਝ ਸਕਦੀ ਆ।
ਗੱਲ ਗੱਲ ਪਤਾ ਕਿਆ ਹੈ, ਜੇ ਜਿਹੜੇ ਬੰਦੇ ਕੋਲ ਕੰਮ ਆ ਲਾਰਾ ਵੀ ਉਹੀ ਲਾਊਗਾ।
ਨਹੀਂ, ਇਹ ਗੱਲ ਤਾਂ ਹੈ, ਮੈਨੂੰ ਪਤਾ।
ਜਿਹੜਾ ਹੁਣ ਹੈ ਵਿਹਲਾ ਉਹਨੇ ਤਾਂ ਜਦੇ ਆ ਜਾਣਾ। ਗੱਲ ਆ ਇਹ ਕੰਮ ਵਾਲਾ ਬੰਦਾ ਆਪਣੀ ਐਡਜਸਟਮੈਂਟ ਕਰਕੇ ਤੁਰਦਾ ਵੀ ਕਿ ਸ਼ਡਿਊਲ ਬਿਜੀ ਹੁੰਦਾ ਹੁਣ ਸੀਜ਼ਨ
ਬਿਜ਼ੀ ਸੀ ਨਾ। ਹੁਣ ਵੀ ਆਈਟੀਆਈ ਚ ਗਏ ਵੇ ਸੀ।
ਸ਼ਡਿਊਲ ਤਾਂ ਇੰਨਾ ਬਿਜੀ ਹੈ ਨਾ ਸ਼ਡਿਊਲ
ਸੀਜ਼ਨ ਦਾ ਟਾਈਮ।
ਹੁਣ ਵੀ ਆਈਆਈਟੀ ਚ ਵਿੱਚ ਗਏ ਵੇ ਸੀ।
ਤਾਂ ਵੀ ਹੁਣ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਇੱਕ ਏਸੀ ਵੀ ਲਾਉਣਾ ਹਜੇ।
ਹਾਂਜੀ, ਹਾਂ ਹਾਂ ਹਾਂ,
ਸ਼ਡਿਊਲ ਤਾਂ ਚੱਲੇ ਰਿਹਾ ਵੀ ਬਿਜ਼ੀ ਓ ਬਿਜ਼ੀ ਆ ਹੁਣ।
ਬਿਲਕੁਲ ਬਿਲਕੁਲ। ਨਾਲੇ ਹੁਣ ਆਹੀ 4 ਦਿਨ ਆ ਜੀ ਸੀਜ਼ਨ ਹੁਣ ਪੂਰਾ ਜ਼ੋਰ ਪਰ ਆ।
ਹਾਂ ਹਾਂ, ਪੂਰਾ ਪੂਰਾ।
ਹਾਂ, ਲਓ ਜੀ, ਕਰ ਲਈਏ ਹੁਣ ਫਿਟਿੰਗ। ਫਿਟਿੰਗ ਕਰਕੇ ਫੇਰ ਮਿਲਦੇ।
ਆ ਸੱਚੀ ਉਹ ਦੇਖਣ ਲੱਗ ਗਿਆ ਵੀਰਾ।
ਹੁਣ ਇਹ ਤਾਂ ਦੇਖਣਾ ਹੀ ਆ, ਉਹ ਡਰਦਾ ਤਾਂ ਵੀ ਕਿਆ ਕਹਿ ਗਈ ਆ ਹੈ।
ਲਓ ਜੀ, ਹੋ ਗਿਆ ਫਿੱਟ ਏਸੀ।
ਮਿਹਨਤ ਤਾਂ ਬਾਈ ਕਰਾਤੀ ਨੇ, ਕਿਉਂਕਿ ਔਜ਼ਾਰ ਅੱਜ ਸਾਡੇ ਕੋਲ ਹੈ ਨਹੀਂ ਇਹਦੇ ਕੋਲ।
ਮਿਹਨਤ, ਹਾਂ ਮਿਹਨਤ ਹੋ ਗਈ ਬਹੁਤ।
ਮੈਂ ਕਿਹਾ
ਹਾਂ,
ਨਹੀਂ, ਹੁਣ ਆ ਪਲੱਗ ਕਿੱਥੇ ਲਾਉਂਗੇ?
ਕਾਹਨੂੰ ਜਾਣਾ,
ਉਹ ਉੱਪਰ
ਉੱਪਰ ਹੀ ਲੱਗਣਾ ਜਿੱਥੇ ਪਹਿਲਾਂ ਲੱਗਿਆ ਤਾ।
ਓ right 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 right.
ਲਾ ਉੱਪਰ, ਚੱਕ ਦੇ, ਲਾ ਦੇ
ਪਹਿਲਾਂ ਟਰਾਈ ਕਰੋ।
ਇਹੋ ਜਿਹੇ ਜਵਾਨ ਦਾ ਹੈ ਫਾਇਦਾ ਬਾਈ ਹਨਾ, ਨਾਲੇ ਲੰਬਾ ਲੰਜਾ ਹੈ।
ਥੱਲੇ ਨੂੰ। ਉਹ ਗਲਤ
ਦੇਖੀ ਦੇਖੀ ਦੇਖੀ,
ਬਚਾ ਕੇ, ਬਚਾ
ਪਰਦੇ ਤੇ, ਪਰਦੇ ਤੋਂ ਥੱਲੇ,
ਧਿਆਨ ਨਾਲ
ਕੇ, ਬਚਾ ਕੇ।
ਪਰਦੇ ਥੱਲੇ ਨੂੰ ਕੱਢ ਪਲੱਗ, ਪਰਦੇ ਥੱਲੇ ਨੂੰ ਕੱਢ।
ਧਿਆਨ ਨਾਲ ਧਿਆਨ ਨਾਲ।
ਤੇ ਉਧਰ ਨੂੰ ਮਾੜਾ ਜਿਹਾ ਪਰਦਾ ਸੈੱਟ ਕਰ ਦੇ ਵੀਰੇ, ਨਿਕਲ ਗਿਆ ਉਧਰ ਤੇ।
ਹਾਂ, ਕਾਹਲੀ ਨਹੀਂ ਕਰੀਦੀ। ਉੱਧਰ ਕਰਦੇ ਆ ਪੈਪ ਨੂੰ, ਉੱਧਰ ਨੂੰ ਕਰਦੇ ਪੈਪ ਨੂੰ।
ਆ ਜਾ, ਆ ਜਾ, ਪੈਪ ਪੈਪ ਕਰ ਦੇ।
ਹਾਂ, ਉੱਧਰ, ਹਾਂ।
ਹਾਂ, ਬਸ
ਇੱਕ
ਵਿੱਚ ਪਾ, ਵਿੱਚ ਪਾ।
ਬਸ ਬਸ ਬਸ।
ਨਹੀਂ ਪਿਆ।
ਨਹੀਂ ਨਹੀਂ, ਇੱਕ ਮਿੰਟ।
ਤੇ ਘੁਮਾ ਕੇ, ਘੁਮਾ ਕੇ
ਹਾਂ, ਬਸ।
ਹਾਂ, ਵੈਰੀ ਫਰੈਸ਼ਰ ਆ ਵੀਰੇ ਇਹ।
ਆਇਆ ਹੁਣ। ਪ੍ਰੈਸ਼ਰ ਹੀ ਹੈ ਇਹ ਇਹਦੇ।
ਫਰੈਸ਼ਰ ਆ ਮੁੰਡਾ, ਸਿੱਖ ਰਿਹਾ ਕੰਮ ਇਹ।
ਹਾਂ,
ਇਹ ਵੀ ਜਿੱਦਾਂ ਖੋਲਿਆ ਇੱਥੇ ਹੀ ਰੁਲੀ ਜਾਂਦਾ। ਦੇਖਿਓ ਕਿਆ ਕਰੰਟ ਵੱਜਿਆ।
ਅਰਥ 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 ਕੁਛ ਨਹੀਂ, ਅਰਥ ਲਿਆ ਟੇਪ ਦੇ।
ਜਿੱਥੇ ਰੱਖ ਕੇ ਗਿਆ ਉੱਥੇ ਹੀ ਪਿਆ ਤਾਂ।
ਅੱਛਾ, ਹਾਂ, ਇਹ ਵੀ ਚੱਕਰ ਆ।
ਅਰਥ ਅਰਥ ਨਹੀਂ ਨਾ ਜੁੜਿਆ ਹੋਇਆ ਤੁਹਾਡੇ।
ਹੱਥ ਵੈਸੇ ਲਵਾਉਣਾ ਚਾਹੀਦਾ ਹਨਾ ਜੀ।
ਬਈ ਕਰਾਓ।
ਹਾਂ।
ਬਿਜਲੀ ਦਾ ਫਾਇਦਾ ਬਹੁਤ, ਬਿਜਲੀ ਗਿਰਦੀ ਹੈ ਜਿਹੜੀ, ਉਹ ਤੋਂ ਬਹੁਤ ਬਚਾਅ।
ਬਿਲਕੁਲ। ਹਾਂ, ਕਰਦੇ ਆ ਜੀ ਅਰਥ ਵਾਲਾ ਕੰਮ ਵੀ।
ਅਰਥ ਤਾਂ ਚਾਹੀਦਾ ਹੀ ਚਾਹੀਦਾ। ਲੈ, ਚਾਰ ਨਟਾਂ ਨੇ ਟਕਾ ਲਏ।
ਹਾਂ।
ਹੈ ਕੁਛ ਨਹੀਂ, ਜ਼ੋਰ ਲੱਗ ਗਿਆ ਉੱਥੇ ਕੱਢਣ ਨੂੰ, ਕਿਉਂਕਿ ਬਲੇਡ ਉਹਨੇ ਤੇ ਇੰਨੇ ਕੁ ਦਾ ਨਟ ਦੇ ਦਿੱਤੇ ਨਾ।
ਬਿਲਕੁਲ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਜੀ। ਔਰ ਡਰਿਲ ਹੁੰਦੀ ਫਿਰ ਤਾਂ ਆਪਣਾ ਜਿਹੜਾ।
ਡਰਿੱਲ ਨਾਲ ਤਾਂ 2 ਮਿੰਟ ਦਾ ਕੰਮ ਹੈ, ਡਰਿੱਲ ਨਾਲ ਤਾਂ ਚਾਹੇ 10 1 ਸਕਿੰਟ ਮਾ ਲਾ ਲੈ।
ਹਾਂ। ਬਿਲਕੁਲ ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਕੰਮ ਡਰਿਲ।
ਅਸੀਂ ਨਾ ਮੈਨੂੰ ਆਏਂ ਦਾ ਮੈਂ ਕਿਹਾ ਵੀ ਨਟ ਉਹੀ ਸੈੱਟ ਆ ਜਾਣੇ ਜਿਹੜੇ ਪਿਛਲੇ ਲਾਏ ਤੇ ਨਾ ਖੋਲੇ ਤੇ ਆਪਾਂ, ਉਹ ਆਏ ਨਹੀਂ ਹੈਗੇ, ਉੱਪਰ ਥੱਲੇ ਹੋ ਗਏ ਉਹ।
ਕਵਰ ਇਹਦਾ। ਹਾਂ, ਆਏ ਨਹੀਂ ਹੈ। ਬਿਲਕੁਲ ਬਿਲਕੁਲ।
ਕਵਰ ਪਿੱਛੇ ਕਹਿੰਦੇ ਤੇ ਅਲਮਾਰੀ ਅਲਮੂਰੀ ਪਾ ਪਿਆ, ਉਹ ਪਿਆ, ਚੱਕ ਲਿਆ ਹੋਣਾ।
ਆ ਪਈ ਆ, ਹਾਂ, ਜਾਲੀ ਜੀ।
ਉੱਪਰ ਸਮਾਰ ਕੇ ਆਏਗੀ।
ਲੈ ਭਾਈ, ਆ ਵੀ ਚੱਕਦੀਆਂ ਰਫੈਲ ਜੀ, ਕਿਹਾ ਪਈ ਆ। ਇਹ ਵੀ ਮਾੜਾ ਪਾਣੀ ਉਹ ਮਾਰ ਲਿਆ ਮੈਂ ਇਹਨੂੰ ਵੀ, ਹਨਾ।
ਜਿਹੜਾ ਆਪਣੇ ਉੱਪਰ ਨਹੀਂ ਏਸੀ ਲੱਗਿਆ ਵਾ
ਹਾਂ
ਹੂੰ ਹੂੰ
ਮਾਲਾ, ਉਹਦੀ ਆਪੇ ਸਫਾਈ ਕਰਤੀ ਤੀ ਅਸੀਂ, ਜਾਲੀਆਂ ਜੁਲੀਆਂ ਧੋਤੀਆਂ, ਮਤਲਬ ਕਹਿੰਦੇ ਨੀ ਹੁੰਦੇ ਵੀ ਜਾਲੀਆਂ ਸਾਫ਼ ਹੋਣੀਆਂ ਚਾਹੀਦੀਆਂ,
ਕਰੋ ਕਰੋ, ਜ਼ਰੂਰ ਕਰੋ। ਹਾਂ, ਜਾਲੀਆਂ ਤਾਂ ਮੈਂ ਵੀ ਕਹਿ ਕੇ ਆਉਂਗਾ ਹੁਣ ਵੀ
ਹੂੰ।
ਵੀ ਜਾਲੀਆਂ
ਜਾਲੀਆਂ ਤਾਂ ਜ਼ਰੂਰੀ ਹੈ, ਜਾਲੀਆਂ
ਬਿਲ
ਮੈਨੂੰ ਦੱਸ ਦਿਓ, ਮੈਂ ਖੋਲ ਕੇ ਕਰ ਲਿਆ ਕਰੂੰਗੀ।
ਹਫ਼ਤੇ ਬਾਅਦ, ਹਫ਼ਤੇ ਬਾਅਦ ਜਾਲੀਆਂ, ਹਫ਼ਤਾ
ਹੂੰ।
ਹੂੰ
15 ਦਿਨ, ਕਿਉਂਕਿ ਬੰਦਾ ਝਾੜੂ ਲਾਉਂਦਾ ਬੰਦ ਨਹੀਂ ਕਰਦੇ ਇਹਨੂੰ, ਉਹੀ ਠੰਡੇ ਮਾਂ ਹੀ ਲਾਈ ਜਾਂਦਾ ਅਗਲਾ, ਠੀਕ ਨੀ?
ਹਾਂ ਜੀ ਹਾਂ। ਹਾਂ, ਉਹੀ ਨੇ ਖਿੱਚ ਲੈਣਾ ਅੰਦਰ।
ਫਿਰ ਉਹੀ ਖਿੱਚਦੀ ਆ।
ਨਾਲੇ ਧੂੜ ਮਿੱਟੀ
ਹਾਂ।
ਪਰ ਜਿਹੜਾ ਪ੍ਰੋਪਰ ਤਰੀਕਾ ਏ, ਏਸੀ ਦੇ ਝਾੜੂ ਲੱਗਣ ਦੇ 1 ਘੰਟਾ ਬਾਅਦ ਚਲਾਉਣਾ ਚਾਹੀਦਾ ਜਿਹੜਾ ਹੈਗਾ ਏ।
ਹਾਂਜੀ।
ਤੇ
ਆਓ ਜਦ ਤੱਕ ਡਸਟ ਬੈਠ ਲੈਂਦੀ।
ਹਾਂ, ਡਸਟ ਬੈਨ ਨਹੀਂ ਹੈਗੀ ਜਦ ਤੱਕ ਨਾ ਚਲਾਓ ਇਹਨੂੰ। ਪਰ ਲੋਕ ਚਲਾਈ ਜਾਂਦੇ, ਹੁਣ ਕਿੰਨਾ ਕੁ ਸਮਝਾਈਏ ਕਿਸੇ ਨੂੰ,
ਹਾਂ। ਬਿਲਕੁਲ ਬਿਲਕੁਲ, ਇਹ ਵੀ ਗੱਲ ਠੀਕ ਆ।
ਰੌਲਾ ਤਾਂ ਇਹ ਵੀ ਸਮਝਦੇ ਨਹੀਂ ਹੈਗੇ ਕੋਈ, ਅਗਲਾ ਚਲਾਈ ਜਾਂਦਾ।
ਹਾਂ ਜੀ।
ਫਿਰ ਇਹਦੇ ਨਾਲੋਂ ਚੰਗਾ ਹਰ ਹਫਤੇ ਦੇ ਬਾਅਦ ਇੱਕ ਵਾਰੀ ਧੋ ਦੋ।
ਹਾਂ, ਉਹ ਤਾਂ ਤੁਹਾਡੇ ਹੱਥ ਹੈ, ਤੁਸੀਂ ਸਰਵਿਸ ਕਰਾ ਲਈ।
ਹੂੰ। ਬਿਲਕੁਲ, ਹੁਣ ਐਨ ਸਾਫ ਆ।
ਹੁਣ ਮੈਨੂੰ ਦੱਸ ਦਿਓ ਵੀ ਆ ਦੇਖ ਏਦਾਂ ਖੁੱਲਣੀ ਪਲੇਟ, ਆਪੇ ਖੋਲ ਕੇ ਆਪੇ ਸਾਫ਼ ਕਰ ਦਿਆ ਕਰੂੰਗੀ।
ਕੋਈ ਨਹੀਂ, ਬਸ ਉਹਨੂੰ ਉਹ ਹੈ ਸਾਈਡ ਤੋਂ ਨਿਕਲ ਜਾਂਦਾ, ਪਲੇਟ ਥੋੜੀ ਪੜਨੀ ਕੋਈ ਨਹੀਂ।
ਹੂੰ। ਉਹ ਤਾਂ ਜਾਲੀ ਜੈਸਮੀਨ ਉਹਦੇ 'ਚ ਹੁੰਦੀ ਜਿਹੜਾ ਉਹ ਲੈ ਕੇ ਨਹੀਂ ਗਿਆ ਮੁੰਡਾ ਧੋਣੇ ਨੂੰ,
ਹਾਂ ਹਾਂ ਹਾਂ
ਉਹ ਪਈ
ਉਹਦੇ 'ਚ ਹੁੰਦੀ।
ਹਾਂ,
ਆ, ਮੈਨੂੰ ਲੱਗਦਾ ਉੱਪਰ ਪਈ ਆ, ਦੇਖੋ
ਨਹੀਂ, ਇਹ ਤਾਂ ਫੈਲ ਜੀ ਆ ਹੋਰ।
ਇਹ ਤਾਂ
ਇਹ ਪਹਿਲਾਂ ਉਹ ਜਾਲੀ ਉਹਦੇ ਵਿੱਚ ਹੀ ਆ।
ਹਾਂ, ਉਹ ਵਿੱਚੇ ਆ ਜਾਲੀ।
ਉਹਦੇ ਵਿੱਚ ਹੀ ਆ। ਤੁਸੀਂ ਮੇਰਾ ਫਿਲਟਰ ਵੀ ਦੇਖ ਲਓ।
ਫਿਲਟਰ ਮੈਂ ਦੇਖ ਲੈਣਾ 2 ਮਿੰਟ ਆਪਣਾ।
ਫਿਲਟਾਂ ਦੀਆਂ ਮੈਨੂੰ ਲੱਗਦਾ ਜੀ ਉਹੀ ਪੈਣੀਆਂ ਦੂਈਆਂ। ਓਕੇ।
ਕੈਂਡਲ।
ਪਾਣੀ ਨਹੀਂ ਖਿੱਚਦਾ ਹੈਗਾ,
ਹਾਂ, ਪਾਣੀ ਨਹੀਂ ਆਉਂਦਾ।
ਪਾਣੀ ਘੱਟ ਖਿੱਚਦਾ।
ਬਾਬੇ ਮੈਂਬਰਾਂ ਨਾਲ ਕੈਂਡਲਾਂ ਚੇਂਜ ਹੋਣੀ ਨੇ।
ਕੈਂਡਲਾਂ, ਹਾਂ, ਕੈਂਡਲਾਂ ਭਰ ਗਈਆਂ ਯਾਰ, ਜੱਦੀਆਂ ਚੇਂਜ ਨਹੀਂ ਹੋਈਆਂ।
ਬਸ ਠੀਕ ਆ, ਇਹ ਤਾਂ ਨਾਰਮਲੀ ਪਈਆਂ ਵੀ ਸਾਰੀਆਂ ਹੀ।
ਹੂੰ।
ਟੈਗ ਲੱਗੇ ਵੇ ਐਕਵਾਗਾਰਡ ਦੇ, ਦੇਖ ਲੈ, ਸਾਰੀ ਨਾਰਮਲ ਲੱਗੀਆਂ ਨੇ। ਇਹ ਲੱਗਿਆ ਵਾ ਇੱਕ ਮੈਂਬਰਨ, ਇੱਕ ਸੈਡੀਮੈਂਟ, ਇੱਕ ਦੋ ਕਾਰਬਨ, ਇੱਕ ਆਹ ਲੱਗਿਆ ਵਾ ਮੈਂਬਰਨ ਕਾਰਬਨ। ਠੀਕ ਆ, ਕੋਈ ਨਹੀਂ, ਪੈ ਜੂਗੀ ਇਹ।
ਕਰ ਦਿਓ ਇਹ ਵੀ ਗੱਲ ਕਰੂੰਗਾ।
ਇੱਕ ਆਹ ਹਾਂ, ਆਹ ਸਿਸਟਮ ਚੇਂਜ ਹੋਣਾ ਬਸ,
ਕਿਆ ਕੈਂਡਲਾਂ ਹੀ ਚੇਂਜ ਹੋਣੀਆਂ ਬਸ?
ਹੂੰ।
ਹੋਰ ਤਾਂ ਨਹੀਂ ਕੋਈ ਦਿੱਕਤ ਹੈਗੀ।
ਨਹੀਂ, ਬਸ ਪਾਣੀ ਨਹੀਂ
ਨਹੀਂ ਨਹੀਂ ਹੋ।
ਦੋ ਫਿਲਟਰ ਆ ਹੋ ਗਏ।
ਆਉਂਦਾ।
ਇਹਨੂੰ ਨਾ ਇੱਥੇ ਲਾਓ ਜਾ ਕੇ, ਮੈਂ ਲਾਉਂਗਾ ਇਹਨੂੰ। ਇਹਨੂੰ ਜਾ ਕੇ ਇੱਥੇ ਲਾਓ, ਜਦ ਆਹ ਭਰ ਗਿਆ, ਮਤਲਬ ਕਿ ਆਹ ਜਿਕਣਾ ਹੁਣ ਦਿਖਦਾ ਏ, ਇਹ ਕਾਲਾ ਹੋ ਗਿਆ।
ਅੱਛਾ ਜੀ। ਹੂੰ। ਹੂੰ।
ਇਹ ਤਾਂ ਤੁਸੀਂ ਆਪ ਵੀ ਕਰ ਸਕਦੇ ਆ। ਇਹਨੂੰ ਬੰਦ ਕਰੋ, ਉਹਦੇ ਤੇ ਉੱਥੇ ਤੇ ਬੰਦ ਕਰੋ, ਖੋਲ ਕੇ ਇਹਨੂੰ ਚਾਰ ਪੰਜ ਘਰੇ ਐਕਸਟਰਾ ਲੈ ਕੇ ਰੱਖ ਲਓ।
ਹਾਂਜੀ। ਹੂੰ ਹੂੰ ਹੂੰ।
ਇਹਨੂੰ ਜਦ ਮਿੱਟੀ ਨਾਲ ਇਹ ਕਾਲੀ ਹੋ ਗਈ, ਹੁਣ 15 20 ਦਿਨ ਬਾਅਦ ਇਹਨੂੰ ਚੇਂਜ ਕਰ ਲਓ, ਤਾਂ ਕਿ ਪੰਪ ਮਾ ਕਚਰਾ ਨਾ ਚਲੇ ਜਾਵੇ ਬਸ।
ਠੀਕ।
ਇਹ ਚੀਜ਼ਾਂ ਦੇ ਬਚਾਅ ਕਰਨਾ ਚਾਹੀਦਾ, ਬਾਕੀ ਚੱਲੀ ਜਾਂਦਾ ਸਾਰਾ ਸਿਸਟਮ, ਕੋਈ ਨਹੀਂ।
ਹਾਂ।
ਮਾੜਾ ਮੋਟਾ ਕਚਰਾ ਤਾਂ ਉਹਨੇ ਵੀ ਰੋਕਣਾ ਨਾ, ਪਰ ਉਹਨੇ ਮੈਕਰੋ ਰੋਕਣਾ, ਇਹਨਾਂ ਨੇ ਮੋਟਾ ਰੋਕਣਾ।
ਹੂੰ ਹੂੰ ਹੂੰ। ਮੋਟਾ ਰੋਕਣਾ। ਠੀਕ ਹੈ, ਠੀਕ ਹੈ।